ਨਿਹਚਲ ਚੌਰ ਛਤ। ਭਾਗਠੜੇ ਹਰ sant ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕਹਿ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਣਾ, ਕਾਰਜ ਆਵੈ ਰਾਸ। ਦਸਾਂ ਪਾਤਸ਼ਾਹੀਆਂ ਦੇ ਸਰੂਪ ਗੁਰਤਾ ਗੱਦੀ ਤੇ ਬਿਰਾਜਮਾਨ ਛਤਰ ਚਵਰ ਤਖਤ ਦੇ ਮਾਲਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਵਿੱਚ ਜੁੜ ਬੈਠੇ ਸਤਿਕਾਰਯੋਗ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੇ ਇੱਕ ਵਾਰੀ ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦੇ ਸਮਾਗਮ ਜੋ ਤਿੰਨ ਦਿਨਾਂ ਤੋਂ ਚੱਲ ਰਹੇ ਹਨ, ਗੁਰੂ ਘਰ ਦੇ ਅਨਿੰਨ ਸੇਵਾਦਾਰ ਮਹਾਂਪੁਰਖ santbaba ਕਰਮ ਸਿੰਘ ਜੀ ਭੀਖੀ ਵਾਲੇ, ਜਿਨ੍ਹਾਂ ਨੇ ਵੱਡੇ ਮਹਾਂਪੁਰਸ਼ਾਂ ਦੀ santbaba ਈਸ਼ਰ ਸਿੰਘ ਜੀ ਦੀ ਸੰਗਤ ਕਰਕੇ ਗੁਰੂ ਕੇ ਸ਼ਬਦ ਦੀ ਕਮਾਈ ਕੀਤੀ ਹੈ ਔਰ ਫਿਰ ਉਸ ਕਮਾਈ ਨੂੰ ਉਹਦਾ ਪ੍ਰਚਾਰ ਸੰਗਤ ਵਿੱਚ ਕੀਤਾ ਹੈ। ਸਤਿਗੁਰੂ ਦੇ ਘਰ ਦੀ ਇਹ ਸ਼ੁਰੂ ਤੋਂ ਮਰਿਆਦਾ ਚੱਲ ਰਹੀ ਹੈ। ਪਹਿਲਾਂ ਦਸ ਪਾਤਸ਼ਾਹੀਆਂ ਨੇ ਸੰਨ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਦਸਮ ਪਾਤਸ਼ਾਹ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ, ਸਮਾਂ ਸਤਾਰਾਂ ਸੌ ਅੱਠ, ਇਹ ਤਕਰੀਬਨ ਦੋ ਸੌ ਉਨਤਾਲੀ ਸਾਲ ਦਾ ਸਮਾਂ ਬਣਦਾ।
ਇਹ ਸਾਰੇ ਸਮੇਂ ਵਿੱਚ ਗੁਰੂ ਜੋਤ ਨੇ ਵਿਚਰ ਕੇ ਸਿੱਖੀ ਦੀ ਜੋਤ ਤੇ ਜੁਗਤ ਦੋਵਾਂ ਦਾ ਪ੍ਰਚਾਰ ਕੀਤਾ। ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟਿਕਾ ਦਿੱਤੀ ਹੈ ਤੇ ਜੁਗਤ ਖਾਲਸੇ ਦੇ ਵਿੱਚ ਰੱਖੀ ਹੈ। ਖਾਲਸਾ ਪੰਥ ਪੰਜ ਪਿਆਰੇ ਨਾਮ ਦੀ ਦਾਤ ਦਿੰਦੇ ਹਨ ਤੇ ਸ਼ੁਰੂ ਤੋਂ ਹੀ ਲੈ ਕੇ, ਕਿਉਂਕਿ ਪੰਜ ਪਿਆਰੇ ਸਾਹਿਬਾਨ ਨੇ ਸਿਰਫ ਨਾਮ ਦੀ ਦਾਤ ਦੇਣੀ ਹੈ, ਫਿਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹਨਾਂ ਦੀ ਸੰਭਾਲ ਵੀ ਬੜੀ ਜ਼ਰੂਰੀ ਹੈ। ਇਹ ਨਹੀਂ ਕਿ ਇੱਕ ਦਿਨ ਫਸਲ ਬੀਜ ਕੇ ਪਰਤ ਕੇ ਆਪਾਂ ਉਹਨੂੰ ਵੇਖੀਏ ਨਾ। ਬੀਜਣਾ ਬੜਾ ਜ਼ਰੂਰੀ ਹੈ, ਪਰ ਬੀਜੇ ਬੀਜਣ ਤੋਂ ਜ਼ਿਆਦਾ ਉਹਨੂੰ ਸੰਭਾਲਣਾ ਹੋਰ ਵੀ ਜ਼ਰੂਰੀ ਹੈ। ਉੱਥੇ ਫਿਰ ਪਾਤਸ਼ਾਹ ਨੇ ਸਾਧੂ ਦੀ ਡਿਊਟੀ ਲਾਈ ਹੈ ਵੀ ਜਿੱਥੇ ਵੀ ਸੰਗਤ ਹੈ ਗੁਰੂ ਨਾਨਕ ਨਾਮ ਲੇਵਾ, ਉਹਨੂੰ ਸੰਭਾਲ ਕੇ ਰੱਖਣਾ। ਇਹਦੇ ਲਈ ਅਸੀਂ ਸ਼ਬਦ baba ਵੀ ਵਰਤਨੇ ਆ। baba ਮੈਨੇ ਵੱਡਾ ਸਿੱਖੀ ਦੇ ਵਿੱਚ ਇਹ ਕੋਈ ਸਰੀਰ ਦੀ ਗੱਲ ਨਹੀਂ ਹੈ। ਸਭ ਤੋਂ ਛੋਟੀ ਉਮਰ ਦੇ baba ਫਤਿਹ ਸਿੰਘ ਜੀ ਸੱਤ ਸਾਲ ਦੀ ਉਮਰ ਵਿੱਚ ਬਾਬੇ ਹਨ। ਬਾਬੇ ਦਾ ਮਤਲਬ ਹੈ ਜੋ ਪਰਿਵਾਰ ਦੇ ਸੌਣ ਤੋਂ ਬਾਅਦ ਵਿੱਚ ਸੌਂਦਾ ਹੈ ਤੇ ਪਰਿਵਾਰ ਦੇ ਜਾਗਣ ਤੋਂ ਪਹਿਲਾਂ ਜਾਗ ਪੈਂਦਾ, ਉਹਨੂੰ baba ਕਹਿੰਦੇ ਆ। ਆਮ ਇਹ ਕਹਾਵਤ ਹੈ ਕਿ ਅਸੀਂ ਆਪਣੇ ਬਾਪੂ ਨੂੰ ਕਦੇ ਸੁੱਤਾ ਵੇਖਿਆ ਹੀ ਨਹੀਂ। ਸੌਂਦਾ ਤੇ ਉਹ ਹੈ, ਪਰ ਸਾਧ ਸੰਗਤ ਜੀ ਉਹਨੂੰ ਸਾਵਧਾਨਤਾ ਵਿੱਚ ਰਹਿਣਾ ਪੈਂਦਾ। ਉਹਨੇ ਰਾਖੀ ਕਰਨੀ ਹੈ, ਉਹਨੇ ਸੰਭਾਲ ਕਰਨੀ ਹੈ, ਉਹਨੇ ਪਰਿਵਾਰ ਦੀ ਦੇਖ ਰੇਖ ਕਰਨੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਤਾਂ ਰੱਬ ਨੇ, ਰੱਬ ਸਰੂਪ ਨੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। sant ਦਾ ਕੰਮ ਕੀ ਹੁੰਦਾ? ਜਿੰਨੇ ਇੱਕ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਤੱਕ ਲੈ ਕੇ ਜਾਣਾ। ਸਿੱਧਾ ਸ਼ਬਦ ਤੱਕ ਜਾਣਾ ਬੜਾ ਮੁਸ਼ਕਲ ਹੈ। ਕਿਤੇ ਨਾ ਕਿਤੇ ਜੇ ਕੋਈ ਅੱਜ ਸਿੱਧਾ ਪਹੁੰਚ ਵੀ ਗਿਆ ਤੇ ਉਹਨਾਂ ਕਿ ਉਹਨੇ ਕਿਤੇ ਸਤਸੰਗ ਕੀਤਾ ਹੈ ਉਸ ਸਰੀਰ ਦਾ ਜਿਹਦੇ ਵਿੱਚ ਨਾਮ ਪ੍ਰਗਟ ਹੋਇਆ ਹੁੰਦਾ। ਕਈ ਸਰੀਰ ਆਪਾਂ ਵੇਖਾਂਗੇ ਜਿਨ੍ਹਾਂ ਨੇ ਕੋਈ ਸਾਧ ਸੰਗਤ ਨਹੀਂ ਕੀਤੀ ਤੇ ਸਿੱਧਾ ਹੀ ਦੀਵਾ ਜਗ ਪਿਆ।
ਇਹ ਨਹੀਂ ਕਿ ਉਹ ਅੱਜ ਹੀ ਲੱਗੇ ਹੋਏ ਨੇ, ਉਹ ਕੰਮ ਪਹਿਲਾਂ ਕਿਤੇ ਹੋ ਚੁੱਕਾ ਹੈ ਤੇ ਹੁਣ ਸਿੱਧਾ ਹੀ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਏ। ਪਰ ਜੇ ਆਪਾਂ ਪਹਿਲੀ ਤੋਂ ਸ਼ੁਰੂ ਕਰਨਾ ਹੈ ਤੇ ਉੱਥੇ ਪਹਿਲੀ ਵਿੱਚ ਪਹਿਲੀ ਵਾਲਾ ਅਧਿਆਪਕ ਚਾਹੀਦਾ ਤੇ ਦੂਜੀ ਵਿੱਚ ਦੂਜੀ ਵਾਲਾ ਤੇ ਤੀਜੀ ਵਿੱਚ ਤੀਜੀ ਵਾਲਾ ਚਾਹੀਦਾ, ਕਿਉਂਕਿ ਗੁਰਮਤਿ ਇੱਕ ਵਿੱਦਿਆ ਨਾ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਜੇ ਵਿੱਦਿਆ ਪੜ੍ਹਨੀ ਹੈ, ਹੁਣ ਬੱਚੇ ਨੂੰ ਸਿਖਾਉਣਾ ਇੱਕ ਦੋ ਤਿੰਨ ਚਾਰ, ਤੇ ਉਹ ਪਹਿਲੀ ਵਾਲਾ ਹੀ ਸਿਖਾਏਗਾ, ਹੈੱਡ ਮਾਸਟਰ ਦੇ ਵੱਸ ਦੀ ਗੱਲ ਨਹੀਂ ਉਹ, ਭਾਵੇਂ ਉਹ ਪੜ੍ਹਾ ਸਕਦਾ ਪਰ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਤੇ ਸੁਪਰੀਮ ਪਾਵਰ ਨੇ, ਉਹਨਾਂ ਤੇ ਅਖੀਰਲਾ ਸਾਈਨ ਕਰਨਾ ਹੁੰਦਾ ਹੈ ਬਈ ਹੁਣ ਇਹ ਸਿੱਖ ਮੇਰਾ ਪ੍ਰਵਾਨ ਹੋ ਗਿਆ। ਉਹਦੇ ਤੋਂ ਥੱਲੇ ਕਈ ਐਵੇਂ ਦੇ ਗੁਰਮੁਖਾਂ ਦੀ ਸਾਨੂੰ ਸੰਗਤ ਕਰਾਉਂਦੇ ਨੇ ਮਹਾਰਾਜ, ਵੱਖ-ਵੱਖ ਬੰਦੇ ਦੀ ਤਬੀਅਤ ਦੇ ਮੁਤਾਬਕ। ਹਰ ਇੱਕ ਬੰਦੇ ਦੀ ਆਪਣੀ ਲੋੜ ਹੁੰਦੀ ਹੈ ਅਗਵਾਈ ਦੀ। ਕਿਤੇ ਉਹਨੂੰ ਕੇਵਲ ਕਥਾਵਾਚਕ ਦੀ ਲੋੜ ਹੈ, ਅਜੇ ਉਹ ਐਂਟਰੀ ਕਰ ਰਿਹਾ ਸਿੱਖੀ ਦੇ ਵਿੱਚ। ਕਿਤੇ ਉਹਨੂੰ gurbani ਦੀ ਸੰਥਿਆ ਦੀ ਲੋੜ ਹੈ, gurbani ਦੇ ਅਰਥਾਂ ਦੀ ਲੋੜ ਹੈ, gurbani ਦੀ ਸੋਝੀ ਦੀ ਲੋੜ ਹੈ। ਹੌਲੀ ਹੌਲੀ ਜਿਉਂ-ਜਿਉਂ ਅੱਗੇ ਵੱਧਦਾ ਹੈ, ਤਿਉਂ-ਤਿਉਂ ਉਸੇ ਹਿਸਾਬ ਦੇ ਅਧਿਆਪਕ, ਉਸੇ ਹਿਸਾਬ ਦੇ sant ਗੁਰਮੁਖ ਸੇਵਕ ਨੂੰ ਮਿਲਦੇ ਨੇ। ਜੇ ਹਾਂ ਪੜ੍ਹਾਈ ਕਰਦਾ ਤੇ ਯਾਦ ਰੱਖੋ, ਜੇ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਜੇ ਸ਼ਬਦ ਸਿੱਖਣਾ ਹੈ, ਜੇ ਵੈਸੇ ਆਉਣਾ ਹੈ ਫਾਇਦਾ ਫਿਰ ਵੀ ਹੈ, ਇਕੱਲਾ ਮੱਥਾ ਟੇਕਣ ਦਾ ਵੀ ਲਾਭ ਹੈ, ਕਿਉਂਕਿ ਇੱਥੇ ਬਾਣੀ ਦਾ ਪ੍ਰਵਾਹ ਚੱਲ ਰਿਹਾ, ਨਾਮ ਦਾ ਪ੍ਰਵਾਹ ਚੱਲ ਰਿਹਾ। ਇੱਕ ਦਿਨ ਆਇਆ, ਅਜੇ ਨਹੀਂ ਸੁਣਿਆ, ਕੋਈ ਗੱਲ ਕੰਨਾਂ ਵਿੱਚ ਪੈ ਗਈ, ਹੌਲੀ ਹੌਲੀ ਪ੍ਰੀਤ ਬਣਦੀ ਬਣਦੀ ਸੰਗਤ ਵਿੱਚ ਆਉਣ ਕਰਕੇ ਕਿਤੇ ਲੰਗਰ ਵਿੱਚ ਸੇਵਾ ਕਰ ਲਈ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ ਬਈ ਜੇ ਕਿਸੇ ਪੰਛੀ ਨੂੰ ਫੜਨ ਵਾਲਾ ਚੋਗਾ ਖਿਲਾਰਦਾ ਤੇ ਜ਼ਰੂਰੀ ਨਹੀਂ ਪਹਿਲੇ ਦਿਨ ਹੀ ਪੰਛੀ ਜਾਲ ਵਿੱਚ ਫਸ ਜਾਏ। ਪੰਛੀ ਵੀ ਬੜੇ ਹੁਸ਼ਿਆਰ ਹੁੰਦੇ ਨੇ, ਉਹ ਵੀ ਸੋਚਦੇ ਨੇ ਵੀ ਇੱਥੇ ਅਚਨਚੇਤ ਚੋਗਾ ਕਿਹਨੇ ਪਾ ਦਿੱਤਾ, ਵੀ ਕੋਈ ਕਿਤੇ ਫੜਨ ਵਾਲਾ ਤੇ ਨਹੀਂ। ਇਹ ਮਨ ਰੂਪੀ ਪੰਛੀ ਹੈ, ਜਦੋਂ ਅਸੀਂ ਸੰਗਤ ਵਿੱਚ ਵੀ ਆਉਂਦੇ ਹਾਂ ਤੇ ਫੂਕ ਫੂਕ ਕੇ ਪੈਰ ਰੱਖਦਾ ਹੈ ਵੀ ਕਿਤੇ ਸ਼ਬਦ ਨਾ ਕੋਈ ਕੰਨਾਂ ਵਿੱਚ ਪੈ ਜਾਏ, ਹੋਰ ਖਿਆਲ ਅੰਦਰੋਂ ਪੈਦਾ ਕਰ ਦੇਗਾ। ਇਹਨੂੰ ਕਹਿੰਦੇ ਨੇ ਮਨ ਦੀ ਮਾਇਆ। ਇੱਕ ਤਨ ਦੀ ਮਾਇਆ, ਇੱਕ ਮਨ ਦੀ ਮਾਇਆ। ਤਨ ਦੀ ਮਾਇਆ ਦਿਸ ਪੈਂਦੀ ਹੈ, ਬੰਦਾ ਗਲਤ ਵਹਿੰਦਾ ਹੈ, ਗਲਤ ਬੋਲਦਾ ਹੈ, ਗਲਤ ਸੁਣਦਾ ਹੈ, ਗਲਤ ਖਾਂਦਾ ਹੈ। ਅਸੀਂ ਕਹਿੰਦੇ ਹਾਂ ਕੁਰਹਿਤ ਕਰੀ ਜਾਂਦਾ।
ਫਿਰ ਉਦੋਂ ਅੱਗੇ ਜਦੋਂ ਇਹ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਵੀ ਸਰੀਰ ਨੂੰ ਸਾਧ ਲੈਂਦਾ ਹੈ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਓ। ਜਦੋਂ ਫਿਰ ਨਾਮ ਦਾ ਬੀਜ ਗੁਰੂ ਕਾ ਸਿੱਖ ਬੀਜਣ ਲੱਗ ਪੈਂਦਾ ਤੇ ਫਿਰ ਮਨ ਦੀ ਮਾਇਆ ਸ਼ੁਰੂ ਹੁੰਦੀ ਹੈ। ਉਹਦੇ ਤੋਂ ਅੱਗੇ ਮਨ ਦੀ ਮਾਇਆ, ਜੜ ਮਾਇਆ, ਚੇਤਨ ਮਾਇਆ, ਈਸ਼ਵਰੀय ਮਾਇਆ, ਰਾਜਸੀ ਮਾਇਆ, ਬੜੀ ਹੋਰ ਵੀ ਤਰ੍ਹਾਂ ਦੀ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਕਿਤੇ ਕਈ ਰੂਪਾਂ ਵਿੱਚ ਲਿਖਿਆ। ਕਿਉਂਕਿ ਸਾਧ ਸੰਗਤ ਜੀ, ਜਿਹਨੂੰ ਆਪਾਂ ਕਹਿੰਦੇ ਹਾਂ ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਉਹ ਮੁਕਤ ਕਿਹਦੇ ਤੋਂ ਹੋਇਆ? ਉਹ ਮੁਕਤ ਮਾਇਆ ਤੋਂ ਹੋਇਆ। ਸਾਰਾ ਸੰਸਾਰ ਕੁਦਰਤ ਜਾਂ ਕਹਿ ਲਓ ਜਾਂ ਮਾਇਆ ਕਹਿ ਲਓ, ਇੱਕੋ ਹੀ ਚੀਜ਼ ਹੈ। ਕੁਦਰਤ ਜੋ ਨੇਚਰ ਹੈ, ਉਹਦੇ ਨਿਯਮ ਵਿੱਚ ਸਾਰਾ ਸੰਸਾਰ ਬੱਝਾ ਹੋਇਆ, ਉਹਨੇ ਉਹਨੂੰ ਖਿੱਚਿਆ ਹੋਇਆ, ਫੜਿਆ ਹੋਇਆ। ਸੂਰਜ, ਚੰਦਰਮਾ, ਧਰਤੀ, ਹਵਾ, ਅੱਗ, ਪਾਣੀ, ਪੁਰਸ਼, ਇਸਤਰੀ, ਚੁਰਾਸੀ ਲੱਖ ਜੂਨਾਂ, ਇਹ ਸਾਰੀਆਂ ਉਹ ਜਿਹੜੀ ਮਾਇਆ ਆਗਿਆਕਾਰੀ ਹੈ ਨਾ ਪਰਮੇਸ਼ਰ ਦੀ, ਉਹਦੇ ਹੁਕਮ ਦੇ ਨਾਲ ਇਹਨੇ ਸਾਰੇ ਕੁਝ ਨੂੰ ਆਪਣੇ ਵੱਲ ਖਿੱਚਿਆ ਹੋਇਆ, ਤਾਂ ਇੱਥੇ ਸਾਰਾ ਕੁਝ ਖਲੋਤਾ। ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ ਨਾ ਕਿ ਤੁਮ ਤੇ ਹੋਏ ਸੋ ਆਗਿਆਕਾਰੀ, ਜਿਹੜੀ ਤੇਰੇ ਤੋਂ ਮਾਇਆ ਪੈਦਾ ਹੋਈ ਹੈ ਉਹ ਇਸ ਸਾਰੀ ਸ੍ਰਿਸ਼ਟੀ ਨੂੰ ਆਪਣੇ ਆਗਿਆ ਵਿੱਚ, ਕੰਟਰੋਲ ਵਿੱਚ ਰੱਖਦੀ ਹੈ। ਸਾਰੀ ਸ੍ਰਿਸ਼ਟੀ ਬੱਝੀ ਹੋਈ ਹੈ। ਜੇ ਸਾਨੂੰ ਭੁੱਖ ਲੱਗਦੀ ਹੈ ਤਾਂ ਵੀ ਮਾਇਆ ਕਰਕੇ ਲੱਗਦੀ ਹੈ, ਨੀਂਦ ਆਉਂਦੀ ਹੈ ਤਾਂ ਵੀ ਮਾਇਆ ਕਰਕੇ ਲੱਗਦੀ ਹੈ, ਠੰਡ ਲੱਗਦੀ ਤਾਂ ਵੀ ਮਾਇਆ ਕਰਕੇ, ਪਿਆਸ ਲੱਗਦੀ ਤਾਂ ਵੀ, ਵਾਸ਼ਨਾ ਪੈਦਾ ਹੁੰਦੀ ਹੈ ਤਾਂ ਵੀ ਮਾਇਆ ਕਰਕੇ, ਕ੍ਰੋਧ ਵੀ ਤਾਂ ਹੀ ਆਉਂਦਾ ਹੈ, ਹੰਕਾਰ ਵੀ ਤਾਂ, ਇਹ ਸਾਰੀ ਮਾਇਆ ਹੈ। ਹੁਣ sant ਨੇ ਕੀ ਕਰਨਾ ਹੁੰਦਾ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜਾ ਸਾਧੂ ਤੁਰਦਾ ਨਾ ਇਸ ਮਾਰਗ ਦੇ ਉੱਤੇ, sant ਕਾ ਮਾਰਗ ਧਰਮ ਕੀ ਪੌੜੀ ਕੋਵਡ ਭਾਗੀ ਪਾਏ, ਕੋਈ ਵਿਰਲਾ ਇਹਦਾ ਪੰਧ ਹੀ ਬਣਦਾ। ਉਹਦੀ ਪੂਰੀ ਵਿੱਦਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਸੁਖਮਣੀ ਸਾਹਿਬ ਤੁਸੀਂ ਆਮ ਸੰਗਤ ਪੜ੍ਹਦੀ ਬਹੁਤ ਜ਼ਿਆਦਾ, ਉਹਦੇ ਵਿੱਚ ਪੰਜ ਅਵਸਥਾਵਾਂ ਨੇ sant ਦੀਆਂ, ਉਹਨਾਂ ਪੰਜਾਂ ਦਾ ਉਹ ਮਾਲਕ ਬਣ ਜਾਂਦਾ। ਪੰਜ ਅਵਸਥਾਵਾਂ ਉਹਦੇ ਵਿੱਚ ਆ ਜਾਂਦੀਆਂ। ਇਹ ਪੰਜਾਂ ਪੰਜੇ ਗੁਰੂ ਦੀਆਂ ਅਵਸਥਾਵਾਂ ਨੇ, ਇਹ ਪਰਮੇਸ਼ਰ ਦੀਆਂ, ਇਹ sant ਦੀਆਂ ਨੇ। ਤੁਸੀਂ ਜਾ ਕੇ ਇਹ ਪਦਾ ਜਿਹੜਾ ਸੁਖਮਣੀ ਸਾਹਿਬ ਦਾ ਪੜ੍ਹਨਾ, ਜਿੱਥਾ ਸ਼ਲੋਕ ਤੋਂ ਬਾਅਦ ਵਿੱਚ ਆਉਂਦਾ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ। ਬ੍ਰਹਮ ਬ੍ਰਹਮ ਗਿਆਨੀ ਦੇ ਲੱਛਣ ਦਿਸਣਗੇ, ਹੋਰ ਕੁਝ ਲਿਖਿਆ ਨਹੀਂ ਜਾਏਗਾ।
ਹੁਣ ਬਾਬਾ ਕਰਮ ਸਿੰਘ ਜੀ sant ਬਣਨ ਤੋਂ ਪਹਿਲਾਂ ਵੀ ਉਹਨਾਂ ਦਾ ਚਿਹਰਾ ਮੋਹਰਾ ਐਵੇਂ ਦਾ ਸੀ, ਬਾਅਦ ਵਿੱਚ ਵੀ ਐਵੇਂ ਦਾ, ਪਰ ਲੱਛਣ ਬਦਲ ਗਏ, ਅੱਖਾਂ ਹੋਰ ਤਰ੍ਹਾਂ ਦੀਆਂ ਹੋ ਗਈਆਂ, ਬਾਣੀ ਵਿੱਚ ਫਰਕ ਪੈ ਗਿਆ। ਬਾਣੀ ਅਸਰ ਕਰਦੀ ਹੈ। sant ਦਾ ਮਤਲਬ ਇਹ ਹੁੰਦਾ ਜਿਹਦੇ ਸ਼ਬਦ ਬੜੀ ਜਲਦੀ ਅਸਰ ਕਰ ਜਾਂਦਾ, ਕਿਉਂਕਿ ਆਤਮਾ ਤੋਂ ਬੋਲਦਾ ਉਹ। ਹੁਣ ਬੋਲਦੇ ਅਸੀਂ ਵੀ ਹਾਂ, ਅਸੀਂ ਇੱਥੋਂ ਬੋਲ ਰਹੇ ਹਾਂ ਉੱਤੋਂ, ਅਸੀਂ ਇੱਕ ਯੰਤਰ ਦੀ ਤਰ੍ਹਾਂ ਬੋਲ ਰਹੇ ਹਾਂ। ਇਸ ਲਈ ਲੋਕਾਂ ਦੇ ਹਿਰਦੇ ਤੱਕ ਸ਼ਬਦ ਉਸ ਥਾਂ ਤੱਕ ਜਾਏਗਾ ਜਿਸ ਥਾਂ ਤੋਂ ਬੰਦਾ ਬੋਲ ਰਿਹਾ ਹੈ, ਉਦੋਂ ਅੱਗੇ ਸ਼ਬਦ ਨਹੀਂ ਜਾਂਦਾ। ਦਿਮਾਗ ਤੋਂ ਬੋਲਿਆ ਹੋਇਆ ਸ਼ਬਦ ਦਿਮਾਗ ਤੱਕ ਹੀ ਜਾਏਗਾ ਬਸ। ਉਹ ਵਿਦਵਾਨ ਹੋ ਸਕਦਾ ਹੈ, ਉਹ sant ਨਹੀਂ ਹੋ ਸਕਦਾ। ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਬਚਨ ਆਏ ਨੇ, ਇੱਕ ਸਿੱਖਿਅਕ, ਇੱਕ ਅਧਿਆਪਕ, ਇੱਕ ਕਥਾਵਾਚਕ ਆਪਣੀ ਥਾਂ ਤੇ ਉਹਦੀ ਡਿਊਟੀ ਹੈ, ਉਹ ਸਮਝਾ ਸਕਦਾ ਪਰ ਜਣਾ ਨਹੀਂ ਸਕਦਾ, ਜਣਾ ਸਾਧੂ ਸਕਦਾ। ਇਹ ਨਾ ਸੋਚਣਾ ਵੀ ਅੱਜ ਮੈਂ ਸੰਤਾਂ ਦੀ ਸਟੇਜ ਤੇ ਆਇਆ ਤੇ ਤਾਂ, ਕਿਉਂਕਿ ਬੜੇ ਐਵੇਂ ਦੇ ਫਿਰਦੇ ਨੇ। ਇਹ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹੋ, ਕਥਾਵਾਚਕ ਸਮਝਾ ਸਕਦਾ, ਵਿਦਵਾਨ ਸਮਝਾ ਸਕਦਾ ਹੈ, ਕਿਉਂਕਿ ਉਹ ਦਿਮਾਗ ਦੇ ਤਲ ਤੇ ਮਿਹਨਤ ਕਰ ਰਿਹਾ ਤੇ ਉਹਨੇ ਅਗਲੇ ਨੂੰ ਦਿਮਾਗ ਦੇ ਤਲ ਤੇ ਸਮਝਾ ਦੇਣਾ। ਜਣਾ ਨਹੀਂ ਸਕਦਾ। ਜਣਾਏਗਾ ਉਹ ਜਿਹੜਾ ਕਿਸੇ ਦੇ ਅੰਦਰ ਉਤਰਨ ਦੀ ਕਲਾ ਜਾਣਦਾ ਹੋਵੇ, ਕਿਸੇ ਬੰਦੇ ਦੇ ਵਿੱਚ ਇੰਟਰਫੇਅਰ ਕਰਨ ਦੀ ਕਲਾ ਜਾਣਦਾ ਹੋਵੇ, ਉਹਦੇ ਵਿੱਚ ਉਹਦੇ ਵਿੱਚ ਵੜ ਕੇ ਵਿਖਾ ਦੇਣਾ ਵੀ ਨਾਮ ਇਹਨੂੰ ਕਹਿੰਦੇ। ਉਹ ਕੋਈ ਸਕੀਮ ਨਹੀਂ ਬਣਾਉਂਦਾ। ਸਾਧੂ ਜਿਹੜਾ ਹੈ ਉਹਨੇ ਕੋਈ ਵਿੱਦਿਆ ਨਹੀਂ, ਭੂਤ ਵਿੱਦਿਆ ਨਹੀਂ ਸਿੱਖੀ ਵੀ ਦੂਜੇ ਦੇ ਅੰਦਰ ਵੜ ਜਾਣਾ। ਉਹਦੀ ਅੰਦਰ ਬਣਾਵਟ ਹੀ ਐਵੇਂ ਦੀ ਹੈ ਕਿ ਜੇ ਕੋਈ ਉਹਦੇ ਕੋਲ ਸ਼ਰਧਾ ਧਾਰ ਕੇ ਆਉਂਦਾ ਤੇ ਉਹ ਸਾਧੂ ਦਾ ਮਤਲਬ ਹੁੰਦਾ ਜਿਹੜਾ ਭਾਵਨਾ ਲੈ ਕੇ ਆਏ ਉਹਦੇ ਅੰਦਰ ਤੱਕ ਪਹੁੰਚ ਜਾਣਾ, ਉਹਦੇ ਅੰਦਰ ਤੱਕ ਅਸਰ ਕਰ ਜਾਣਾ। ਦਾਸ ਨੇ ਸੰਤ ਬਾਬਾ ਸੁੱਚਾ ਸਿੰਘ ਜੀ ਜਵੱਦੀ ਟਕਸਾਲ ਵਾਲਿਆਂ ਦੀ ਸੰਗਤ ਕੀਤੀ ਹੈ। ਉਹ ਇੱਕ ਬਚਨ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਸੀ ਸੁੱਚਾ ਸਿੰਘ ਦੁਨੀਆ ਤੋਂ ਓਹਲੇ ਵੀ ਹੋ ਗਿਆ ਤੇ ਉਹਦੇ ਸ਼ਬਦ ਲੋਕਾਂ ਦੇ ਵਿੱਚ ਵੜ ਕੇ ਬੋਲਣਗੇ। ਸੁੱਚਾ ਸਿੰਘ ਲੋਕਾਂ ਦੇ ਅੰਦਰ ਵੜ ਕੇ ਬੋਲੇਗਾ। ਮਤਲਬ ਕੀ ਸੀ? ਕਮਾਈ ਵਾਲੇ ਸ਼ਬਦ। ਇੱਕ ਗੱਲ ਕਹੀ ਪੱਕੀ ਛਪ ਗਈ, ਇੱਕ ਗੱਲ ਕਹੀ ਤੇ ਪੱਕੀ ਗੱਲ ਛਪ ਗਈ ਅੰਦਰ, ਕਮਾਈ ਵਾਲਾ ਹੈ। ਜਣਾਉਂਦਾ ਸਿਰਫ ਗੁਰੂ ਹੈ ਸ਼ਬਦ ਰੂਪ ਵਿੱਚ, ਤੇ ਜਣਾਉਂਦਾ ਸਾਧੂ ਹੈ ਜਿੱਥੇ ਸ਼ਬਦ ਪ੍ਰਗਟ ਹੋਇਆ। Rara Sahib ਦੀ ਬਾਣੀ ਵਿੱਚ ਪੜ੍ਹੋ, ਜਦੋਂ ਕਿਸੇ ਤੇ ਕਿਰਪਾ ਹੁੰਦੀ ਹੈ ਤੇ ਕਿਵੇਂ ਹੁੰਦੀ ਹੈ। ਸਾਰੇ ਇੱਥੇ ਸੰਗੀ ਬੈਠੇ ਨੇ, ਸਾਰੇ ਮਹਾਂਪੁਰਸ਼ਾਂ ਦੇ ਆਪਣੀ ਕਮਾਈ ਕਰ ਰਹੇ ਨੇ, ਕੋਈ ਅਭਿਆਸ ਕਰ ਰਿਹਾ, ਕੋਈ ਜਾਪ ਕਰ ਰਿਹਾ, ਕੋਸ਼ਿਸ਼ ਕਰ ਰਹੇ ਨੇ ਵੀ ਉਸ ਥਾਂ ਤੇ ਪਹੁੰਚੀਏ।
ਮਹਾਰਾਜ ਕਹਿੰਦੇ ਜਿਸ ਨੂੰ ਤੂੰ ਜਾਣਾਏ ਸੋਈ ਜਨ ਜਨ ਜਾਣੈ। ਜਿਹਦੇ ਅੰਦਰ ਵਰਤ ਜਾਏ ਤੇਰੀ ਕਲਾ, ਹੇ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਅੰਦਰ ਤੁਹਾਡੀ ਕਲਾ ਵਰਤ ਜਾਏ, ਜੋਤ ਦੀ ਕਲਾ, ਦਸ ਪਾਤਸ਼ਾਹੀਆਂ ਦੀ ਜੋਤ ਦੀ ਕਲਾ ਵਰਤ ਜਾਏ, ਸਿੱਧੀ ਵਰਤ ਜਾਏ ਬਾਣੀ ਦੇ ਰਾਹੀਂ ਤਾਂ ਵੀ, ਕਿਸੇ ਗੁਰਮੁਖ ਦੇ ਰਾਹੀਂ ਵਰਤ ਜਾਏ ਤੇ ਤਾਂ ਵੀ। ਜਿਸ ਨੂੰ ਤੂੰ ਜਾਣਾਏ ਸੋਈ ਜਨ ਜਾਣੈ। ਪਰਮਾਤਮਾ ਨੂੰ ਉਹ ਹੀ ਜਾਣ ਸਕਦਾ ਹੈ ਜਿਸ ਨੂੰ ਤੂੰ ਅੰਦਰ ਵੜ ਕੇ ਜਣਾਉਣਾ ਵੀ ਇਹਨੂੰ ਰੱਬ ਕਹਿੰਦੇ ਨੇ, ਕਿਉਂਕਿ ਉਹ ਸਾਧ ਸੰਗਤ ਜੀ ਵਿੱਦਿਆ ਤੋਂ ਪਾਰ ਹੈ, ਭਾਸ਼ਾ ਤੋਂ ਪਾਰ ਹੈ, ਉਹ ਆਨੰਦ ਦਾ ਸਰੂਪ ਹੈ, ਉਹਨੂੰ ਸਿਰਫ ਮਹਿਸੂਸ ਕਰਾਇਆ ਜਾ ਸਕਦਾ। ਫਿਰ ਉਹ ਕੀ ਕਰਦਾ ਹੈ? ਜਿਹਨੂੰ ਜਣਾ ਦਿੰਦਾ waheguru ਅਕਾਲ ਪੁਰਖ, ਉਹ ਕੀ ਕਰਦਾ? ਕੁਝ ਵੀ ਨਹੀਂ ਕਰਦਾ, ਇੱਕੋ ਗੱਲ ਕਰ ਦਿੰਦਾ ਬਸ, ਹਰ ਗੁਣ ਸਦ ਹੀ ਆਖ ਵਖਾਣਾ। ਉਹਦੇ ਅੰਦਰੋਂ ਪਰਮਾਤਮਾ ਦੀ ਉਸਤਤ ਦੇ ਗੀਤ ਆਪਣੇ ਆਪ ਫੁੱਟਣੇ ਸ਼ੁਰੂ ਹੋ ਜਾਂਦੇ ਨੇ। ਸਾਧੂ ਦੀ ਨਿਸ਼ਾਨੀ ਇਹ ਹੈ ਕਿ ਜੋ ਗੱਲ ਕੋਈ ਵੀ ਕਰੇ ਉਸ ਗੱਲ ਨੂੰ ਨਾਮ ਵੱਲ ਲੈ ਜਾਏ। ਜਿਵੇਂ ਇੱਕ ਬੰਦੇ ਨੂੰ ਜਿਹੜੀ ਉਹਦੇ ਅੰਦਰ ਚੀਜ਼ ਫਸੀ ਹੋਵੇ ਨਾ ਉਹਦੀ ਸੁਰਤੀ ਦੇ ਵਿੱਚ, ਹੁਣ ਆਪਾਂ ਮੰਨ ਲਓ ਕੋਈ ਵੀ ਕੰਮ ਕਰਨੇ ਆ, ਸਾਡਾ ਧਿਆਨ ਕਿਤੇ ਹੋਰ ਸੰਸਾਰ ਦੇ ਕੰਮ ਦੇ ਵਿੱਚ, ਜਿਵੇਂ ਸਾਡਾ ਧਿਆਨ ਹੁੰਦਾ ਹੈ, ਉਹ ਸੰਸਾਰ ਦੇ ਕੰਮ ਦੇ ਵਿੱਚ ਧਿਆਨ ਹੈ। ਜਦੋਂ ਉਹ gurbani ਪੜ੍ਹੇਗਾ, gurbani ਦੇ ਗੁਟਕਾ ਸਾਹਿਬ ਦੀਆਂ ਪੰਕਤੀਆਂ ਦੇ ਵਿੱਚੋਂ ਵੀ ਉਹਨੂੰ ਦੁਕਾਨ ਦਿਸਣ ਲੱਗ ਪਏਗੀ। ਕਿਉਂ? ਉਹਦੀ ਪ੍ਰੀਤ ਉੱਥੇ ਹੈ, ਉਹਦੀ ਰੁਚੀ ਉੱਥੇ ਹੈ। ਐਵੇਂ ਹੀ ਬਿਲਕੁਲ sant ਦੀ ਨਿਸ਼ਾਨੀ ਕੀ ਹੈ? sant ਦੀ ਨਿਸ਼ਾਨੀ ਇਹ ਹੈ ਕਿ ਉਹਦੇ ਕੋਲ ਗੱਲ ਕਰੋ ਤੁਸੀਂ ਕੋਈ ਵੀ, ਉਹਨੇ ਉਸ ਗੱਲ ਨੂੰ ਰੱਬ ਨਾਲ ਜੋੜ ਦੇਣਾ। ਇਹਨੂੰ sant ਕਹਿੰਦੇ। ਇਹ ਨਹੀਂ ਵੀ ਉਹ ਸੰਸਾਰ ਦੀਆਂ ਗੱਲਾਂ ਸਾਰਾ ਦਿਨ ਕਰੀ। ਸਾਧੂ ਦਾ ਮਤਲਬ ਇਹ ਹੈ, ਇਹ ਗਿਣਵੇਂ ਤਾਂ ਹੁੰਦੇ ਨੇ ਥੋੜ੍ਹੇ ਜਿਹੇ, ਤੇ ਉਹ ਵੀ ਸੰਸਾਰ ਦੀਆਂ ਗੱਲਾਂ ਕਰੀ ਜਾਣ, ਜਿਵੇਂ ਅੱਜ ਕੱਲ੍ਹ ਹੋ ਰਿਹਾ। ਅੱਜ ਕੱਲ੍ਹ ਕਮਾਈ ਘੱਟ ਹੈ ਤੇ ਫੋਟੋਆਂ ਦਾ ਤੇ ਲੀਡਰਾਂ ਦੇ ਪਿੱਛੇ ਭੱਜਣ ਦਾ ਸਿਲਸਿਲਾ ਬਹੁਤ ਜ਼ਿਆਦਾ ਚੱਲਾ ਹੋਇਆ। ਸੰਤਤਾਈ ਇੱਕ ਕਮਾਈ ਹੁੰਦੀ ਹੈ, ਉਹ ਅੰਦਰ ਦਾ ਬੇਪਰਵਾਹ ਇੱਕ ਬਾਦਸ਼ਾਹ ਹੁੰਦਾ, ਉਹ ਤਾਂ ਕੁਝ ਦੇਣ ਦੇਣ ਵਾਲਾ ਹੈ, ਉਹ ਲੈਣ ਵਾਲਾ ਹੈ ਹੀ ਨਹੀਂ, ਉਹ ਤਾਂ ਦਾਤਾ ਹੈ। ਉਹ ਇਹ ਦਾਤੇ ਦੁੱਖ ਕਾਟਣ ਹਾਰ, ਜਿਹੜਾ ਸਾਡਾ ਦੁੱਖ ਹੈ sant ਉਹਨੂੰ ਕੱਟਦਾ, ਖਤਮ ਕਰਦਾ। ਉਹਦੇ ਕੋਲ ਸੁੱਖ ਦੀ ਇੱਕ ਬਾਰਿਸ਼ ਹੈ, ਇੱਕ ਮੀਂਹ ਹੈ, ਉਹ ਪੈ ਜਾਂਦਾ ਸਾਡੇ ਉੱਤੇ। ਸੋ ਇਸ ਪਦੇ ਦੇ ਵਿੱਚ sant ਦੇ ਪੰਜ ਗੁਣ ਦੱਸੇ ਨੇ। ਸਮੇਂ ਦੇ ਵਿੱਚ ਮੈਂ ਸੰਪੂਰਨ ਕਰਨ ਦੀ ਕੋਸ਼ਿਸ਼ ਕਰਾਂਗਾ। ਜਿਹੜਾ ਪਦਾ ਮੈਂ ਪਹਿਲਾਂ ਪੜ੍ਹ ਦੇਣਾ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੌਖ।
ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸਦਾ ਕੋ ਖੋਦੈ ਕੋ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਇਸ ਪੰਕਤੀ ਨੂੰ ਤਵੱਜੋ ਨਾਲ ਵੇਖਿਓ। ਇਹਦੇ ਵਿੱਚ ਪੰਜ ਗੁਣ ਨੇ ਬ੍ਰਹਮ ਗਿਆਨੀ ਦੇ। ਪਹਿਲਾ ਗੁਣ ਹੈ ਨਿਰਲੇਪਤਾ, ਦੂਜਾ ਗੁਣ ਹੈ ਨਿਰਦੋ ਨਿਰਦੋਖਤਾ, ਤੀਜਾ ਗੁਣ ਹੈ ਸਮਾਨਤਾ, ਚੌਥਾ ਗੁਣ ਹੈ ਧੀਰਜਤਾ ਤੇ ਪੰਜਵਾਂ ਗੁਣ ਹੈ ਸਹਿਜਤਾ। ਮਹਾਰਾਜ ਨੇ ਬਿਲਕੁਲ ਬਕਾਇਦਾ ਤਰਤੀਬ ਦੇ ਵਿੱਚ ਪੰਜੇ ਗੁਣ ਲਿਖੇ ਨੇ। ਪਹਿਲੇ ਗੁਣ ਨੇ ਜਿਹੜੇ ਚਾਰ, ਉਹਨਾਂ ਦੇ ਬੇਸ ਦੇ ਵਿੱਚ ਪਿਛਲਾ ਗੁਣ ਉਹਦੇ ਵਿੱਚੋਂ ਪੈਦਾ ਹੋਏ ਨੇ ਉਹ ਸਾਰੇ। ਸਹਿਜਤਾ ਸਭ ਤੋਂ ਅਖੀਰ ਤੇ ਤਾਂ ਲਿਖਿਆ।